ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਇੱਕ ਓੰਕਾਰ ਸਤਗੁਰ ਪ੍ਰਸਾਦ ਕਬਿਓ ਬਾਚ ਪੈਂਦੀ ਚੋਪਈ ਹਮਰੇ ਕਰੋ ਹਾਦਰ ਰਚਾ ਪੂਰਨ ਹੋਏ ਚਿਤ ਕੀ ਛਾ ਤਵ ਚਰਨਨ ਮਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰ ਹਮਰੇ ਦੁਸ਼ਤ ਸਵੇ ਤੁਮ ਕਾ ਵਾਪਹਾ ਦੇ ਮੋਹਿ ਬਚਾਵੋ ਸੁਖੇ ਬਸੰ ਮੋਰ ਪਰਵਾਰਾ ਸੇਵਕ ਸਿੱਖ ਸਵੇ ਕਰਤਾਰਾ ਮੋਰ ਛਾ ਨਿਜ ਕਰਦਾ ਕਰੀਐ ਸਭ ਪੈਰਨ ਕੋ ਆਜ ਸੰਗਰੀਐ ਪੂਰਨ ਹੋਏ ਹਮਾਰੇ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮੇ ਛਾੜ ਕੋਈ ਵਰਣਾ ਧਿਆਉ ਜੋ ਵਰ ਚਾਹ ਸੋ ਤੁਮਤੇ ਪਾਓ ਸੇਵਕ ਸਖਾ ਮਾਰੇ ਤਾਰੀਐ ਚੁਣ ਚੁਣ ਸਤਰ ਹਮਾਰੇ ਮਾਰੀਐ ਆਪਹਾ ਦੇ ਮੁਝੇ ਉਪਰੀਏ ਮਰਨ ਕਾਲ ਕਾ ਤਰਾਸ ਨਿਵਰੀਏ ਹੂ ਜੋ ਸਦਾ ਹਮਾਰੇ ਪਛਾ ਸ੍ਰੀ ਅਸਤੋ ਜੋ ਕਰਿਓ ਰੱਛਾ ਰਾਖ ਲਿਓ ਮੋਹੇ ਰਾਖਣ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਣ ਕੇ ਹੰਤਾ ਤਮਹੋ ਪੁਰੇ ਚ ਉਤਰ ਦਸ ਕੰਤਾ ਕਾਲ ਪਾਏ ਬ੍ਰਹਮਾ ਅਵਤਾਰ ਕਾਲ ਪਾਏ ਸ਼ਿਵ ਜੋ ਅਵਤਾਰ ਕਾਲ ਪਾਏ ਕਰਬਿਸ਼ਣ ਪ੍ਰਕਾਸ਼ ਸਕਲ ਕਾਲ ਕਾ ਕੀ ਆਤਮਾਸਾ ਜਵਨ ਕਾਲ ਜੋਗੀ ਸ਼ਿਵ ਕੀ ਓ ਭੇਦ ਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਣਾਇਓ ਦੇਵ ਦਾਤ ਜਛਨੇ ਉਪਜਾਇਓ ਆਦਿ ਅੰਤੇ ਕੇ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤੇ ਸਹੀ ਕੋ ਹਮਾਰੇ ਸਕਲ ਪ੍ਰਜਾ ਜਨੇ ਆਪ ਸਵਾਰੀ ਸ਼ਿਵ ਕਣ ਕੋ ਸਭ ਗੁਣ ਸੁਖ ਦੀਓ ਸਤਰਨ ਕਉ ਪਲ ਮੋਹ ਬਦ ਕੀਓ ਕਟ-ਕਟ ਕੇ ਅੰਦਰ ਕੀ ਜਾਣਤ ਭਲੇ-bure ਕੀ ਪੀਰ ਪਛਾਨਤ ਚੀਟੇ ਤੇ ਕੁੰਚਰ ਅਸਥੁਲਾ ਸ ਪ੍ਰਕਿਰਪਾ ਦ੍ਰਿਸ਼ਟ ਕਰ ਫੁੱਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ-ਏਕ ਕੀ ਪੀਰ ਪਛਾਨੈ ਕਟ-ਕਟ ਕੇ ਪਟ-ਪਟ ਕੀ ਜਾਣੈ ਜਬ ਯੁਦ ਕਰਕ ਕਰਾ ਕਰਤਾ ਰਾ ਪ੍ਰਜਾ ਤਰਤ ਤਬ ਦੇ ਅਪਾਰਾ ਜਬਿਆ ਕਰਕ ਕਰਤ ਹੋ ਕਭੂ ਤਮੈ ਮਿਲਤ ਦੇ ਤਰ ਸਭੂ ਜਿਤੇ ਬਦਨ ਸ੍ਰਿਸ਼ਟ ਸਵਤਾਰੈ ਆਪਿ ਆਪਨੇ ਬੂਝੋ ਚਾਰੈ ਤੁਮ ਸਭ ਹੀ ਤੇ ਰਹੈ ਤੰਦralam ਜਾਣਤ ਪੇਦ ਪੇਦ ਅਰਿਆਲਮ ਨਰੰਕਾਰ ਨਿਰਬਿਕਾ ਨਿਰਲੰਭ ਆਦਾਨੀਲ ਅਨਾਦ ਸੰਭ ਤਾਂ ਕਾ ਮੂੜ ਉਚਾਰਤ ਪੇਦਾ ਜਾ ਕੋ ਪੇਵ ਨ ਪਾਵਤ ਬੇਦਾ ਤਾਂ ਕੋ ਕਰਪਾ ਹਣਿ ਅਨੁਮਾਨਤ ਮਹਾ ਮੂੜ ਕਛ ਪੇਦ ਨ ਜਾਣਤ महादेव को कहत सदा शिव निरंकार का चिनत नहि पिब आप ही आपनी बुद्ध है जेती बरनत पिन पिन तहै तेती तुमरा लखा न जाय पसारा के बिद सजा प्रथम संसार ए कह रूप अनुप सुरूप रंगत पयो राब कहि पुप्पा अण्डज जेरज सितज किन्नी उत्पूज खान बहो रच दिनी कहो होल राजा ह बैठा कहो सिम्पट पर शंकर कैठा सगरे श्रेष्ठ दिखाय चंपवा जुगासरोस्यम पवव और रक्षा मेरी तुम करो सखो बारसक संगरो दुष्ट जेते उठवत उत्पाता सकलमलेच करो रणकथा जे अस तुज तव सरने परे तिनके दुष्ट दुखहिं तव मरै पुरक जवन पग परे तिहारे तिनके तुम संकट सब तारै जो कल को एक बार त्याह है ताके कल निकने ए है ਰੱਛਾ ਹੋਏ ਤਾਹੇ ਸਭ ਕਲਾ ਦੁਸ਼ਟ ਰਿਸ਼ਟ ਟਰੇ ਤਤਕਾਲਾ ਕਿਰਪਾ ਦ੍ਰਿਸ਼ਟਨ ਜਾਇਨ ਹਰ ਹੋ ਤਾਂ ਕੇ ਤਾਪ ਤਨ ਕਮੋ ਹਰ ਹੋ ਰਿੱਧ ਸਿੱਧ ਕਰਮੋ ਸਭ ਹੋਈ ਦੁਸ਼ਟ ਸਾ ਸਵੈ ਸਕੇ ਨਾ ਕੋਈ ਏਕ ਪਾਰ ਜਿੰ ਤੁ ਮੈਂ ਸੰਬਾਰਾ ਕਾਲ ਵਾਸਤੇ ਤਾਹੇ ਉਬਾਰਾ ਜਨਰ ਨਾਮ ਤੇ ਹਾਰੋ ਕਾਹਾ ਦਾਰ ਦੁਸ਼ਟ ਦੁਖ ਤੇ ਰਹਾ ਖੜਗ ਕੇਤ ਮੈਂ ਸਰਨ ਤਿਹਾਰੀ ਆ ਪਹਾ ਦੇ ਲਿਓ ਬਾਰੀ ਸਰਵਟੋਰ ਮੋਹੋ ਸਹਾਈ ਦੁਸ਼ਟ ਦੋਖਤੇ ਲਿਓ ਬਚਾਈ ਖੜਕ ਕੇਤ ਮੈਂ ਸਰਨ ਤਿਹਾਰਿਆ ਪਹਾ ਦੇ ਲਿਓ ਬਾਰੀ ਸਰਵਟੋਰ ਮੋਹੋ ਸਹਾਈ ਦੁਸ਼ਟ ਦੋਖਤੇ ਲਿਓ ਬਚਾਈ ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਜੀ ਕੀ ਫਤਿਹ ਇਕ ਓੰਕਾਰ ਸਤਗੁਰ ਪ੍ਰਸਾਦ ਕਬਿਓ ਬਾਚ ਬੇਣਤੀ ਚੋਪਈ ਹਮਰੇ ਕਰੋ ਹਾ ਦਰਛਾ ਪੂਰਨ ਹੋਏ ਚਿਤਕੇਚਾ ਤਬ ਚਰਨਨ ਮਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰ ਹਮਰੇ ਦੁਸ਼ਟ ਸਵੈ ਤੁਮ ਕਾ ਵਾਪਹਾ ਦੇ ਮੋਹੇ ਬਚਾਵੋ ਸੁਖੀ ਬਸੈ ਮੋਰ ਪਰਵਾਰਾ ਸੇਵਕ ਸਿਖ ਸਵੈ ਕਰਤਾਰਾ ਮੋਰ ਛਾ ਨਿਜ ਕਰਦਾ ਕਰੀਐ ਸਭ ਪੈਰਨ ਕੋ ਅਜ ਸੰਗਰੀਐ ਪੂਰਨ ਹੋਏ ਹਮਾਰੇ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮੇ ਸਾੜ ਕੋਈ ਵਰਣਾ ਧਿਆਉ ਜੋ ਵਰ ਚਾਹ ਸੋ ਤੁਮ ਤੇ ਪਾਓ ਸੇਵਕ ਸਖਾ ਮਾਰੇ ਤਾਰੀਐ ਚੁਣ ਚੁਣ ਸਤਰ ਹਮਾਰੇ ਮਾਰੀਐ ਆਪਹਾ ਦੇ ਮੁਝੇ ਉਪਰੀਏ ਮਰਨ ਕਾਲ ਕਾ ਤਰਾਸ ਨਿਵਰੀਐ ਹੋ ਜੋ ਸਦਾ ਹਮਾਰੇ ਪਛਾ ਸ੍ਰੀ ਅਸਤੋ ਜੋ ਕਰਿਓ ਰੱਛਾ راکھ لیو موہ راکھن ہارے صاحب سنت سہائے پیارے دین بند دوشتن کے ہنتا تو مہا پوری چوتر دس کنتا کال پائے برمہ بکترا کال پائے سب جو افترا کال پائے کر بسن پرکاسا سکل کال کا کیا تماسا جون کال جوگی کی سب کیو بید راج برمہ جو تھیو جون کال سب لوگ سبارا نمسکار ہے تاہیں ہمارا ਜਵਨ ਕਾਲ ਸਭ ਜਗਤ ਬਣਾਇਓ ਦੇਵ ਦੇਤ ਜਛਨੇ ਉਪਜਾਇਓ ਆਦਿ ਅੰਤੇ ਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰਤਿ ਸਿਹੀ ਕੋ ਹਮਾਰੇ ਸਕਲ ਪ੍ਰਜਾ ਜਿਨੇ ਆਪ ਸਵਾਰੀ ਸਿਵਕਣ ਕੋ ਸਭ ਗੁਣ ਸੁਖ ਦਿਓ ਸਤਰਣ ਕੋ ਪਲ ਮੋਹ ਬਦਕਿਓ ਘਟ ਘਟ ਕੇ ਅੰਤਰ ਕੀ ਜਾਣਤ ਭਰੇ ਪੁਰੇ ਕੀ ਪੀਰ ਪਛਾਨਤ ਚੀਟੇ ਤੇ ਕੁੰਚਰ ਅਸਥੁਲਾ ਸ ਪ੍ਰਕਿਰਪਾ ਦ੍ਰਿਸ਼ਟ ਕਰ ਫੁਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੀ ਜਾਨੈ ਜਬ ਯੁਧ ਕਰ ਕਕਰ ਕਰਤਾ ਰਾ ਪ੍ਰਜਾ ਤਰਤ ਤਬ ਦੇ ਅਪਾਰਾ ਜਬ ਆ ਕਰਕ ਕਰਤ ਹੋ ਕਭੂ ਤੁਮ ਮੈਂ ਮਿਲਤ ਦੇ ਤਰ ਸਭੂ ਜਿਤੇ ਬਦਨ ਸ੍ਰਿਸ਼ਟ ਸਭ ਤਾਰੇ ਆਪਿ ਆਪਨੇ ਬੂਝੋ ਚਾਰੈ ਤੁਮ ਸਭ ਹੀ ਤੇ ਰਹਿ ਤੰਦਰਾਲਮ ਜਾਣਤ ਪੇਦ ਪੇਦ ਅਰਿਆਲਮ ਨਰੰਕਾਰ ਨਿਰਪਿਕਾ ਨਰਲੰਬ ਆਧਾ ਨੀਲਾ ਨਾਦ ਸੰਬ ਤਾਂ ਕਾ ਮੂੜ ਚਾਰਤ ਪੇਦਾ ਜਾ ਕੋ ਪੇਵ ਨ ਪਾਵਤ ਬੇਦਾ ਤਾਂ ਕੋ ਕਰਪਾ ਹਣਿ ਅਨੁਮਾਨਤ ਮਹਾ ਮੂੜ ਕਚ ਪੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚਿਨਤ ਨਹਿ ਪਿਵ ਆਪਿ ਆਪਨੇ ਬੁੱਧ ਹੈ ਜੇਤੇ ਵਰਨਤ ਪਿੰਨ ਪਿੰਨ ਤਹ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕੇ ਬਿਤ ਸਜਾ ਪ੍ਰਥਮ ਸੰਸਾਰਾ ਏ ਕੈ ਰੂਪਨ ਉਪਸਰੂਪ ਰੰਗ ਭਇਓ ਰਾਪ ਕਹੀ ਫੁੱਪਾ ਅੰਡਜ ਜੇਰਜ ਸਿਤਜ ਕਿੰਨੀ ਉਤਪਜ ਖਾਨ ਬਹੌਰਚ ਦਿਨੀ ਕਹੋ ਹੋਲ ਰਾਜਾ ਹ ਬੈਠਾ ਕਹੋ ਸਿੰਮਟ ਪਰ ਸ਼ੰਕਰ ਕੈਠਾ ਸਗਰੇ ਸ੍ਰਿਸ਼ਟ ਦਿਖਾਇ ਚੰਪਵਾ ਜੁਗਾ ਸਰੋਸਯੰ ਪਵ ਔਰ ਰੱਛਾ ਮੇਰੀ ਤੁਮ ਕਰੋ ਸਿੱਖੋ ਬਾਰ ਅਸਿਕ ਸੰਗ ਕਰੋ ਦੁਸ਼ਟ ਜੇਤੇ ਉਟਵਤ ਉਤਪਾਤਾ ਸਕਲਮਲੇਚ ਕਰੋ ਰਣ ਘਤਾ ਜੇ ਅਸ ਤੁਝ ਤਵ ਸਰਨੇ ਪਰੇ ਤਿਨਕੇ ਦੁਸ਼ਟ ਦੁਖਹਿ ਤਵੈ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਤਿਨਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਧਿਆ ਹੈ ਤਾਂ ਕੇ ਕਲ ਨਿਕ ਨਹਿ ਹੈ ਰੱਛਾ ਹੋਏ ਤਾਹੇ ਸਭ ਕਲਾ ਦੁਸ਼ਟ ਰਿਸ਼ਟ ਟਰੇ ਤਤਕਾਲਾ ਕ੍ਰਿਪਾ ਦ੍ਰਿਸ਼ਟੰ ਜਾਇਨ ਹਰ ਹੋ ਤਾਂ ਕੇ ਤਾਪ ਤਨ ਕਮੋ ਹਰ ਹੋ ਰਿੱਧ ਸਿੱਧ ਕਰਮੋ ਸਭ ਹੋਈ ਦੁਸ਼ਟ ਸਾ ਸਵੈ ਸਕੇ ਨਾ ਕੋਈ ਏਕ ਪਾਰ ਜਿੰ ਤੁ ਮੈਂ ਸੰਬਾਰਾ ਕਾਲ ਵਾਸਤੇ ਤਾਹੇ ਉਬਾਰਾ ਜਨਰ ਨਾਮ ਤੇ ਹਾਰੋ ਕਾਹਾ ਦਾਰ ਦੁਸ਼ਟ ਦੋਖ ਤੇ ਰਹਾ ਖੜਗ ਕੇਤ ਮੈਂ ਸਰਨ ਤਿਹਾਰੀ ਆ ਪਹਾ ਦੇ ਲਿਓ ਬਾਰੀ ਸਰਵ ਥੋਰ ਮੋਹ ਹੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਖੜਕ ਕੇਤ ਮੈਂ ਸਰਨ ਤਿਹਾਰ ਆਪਹਾ ਦੇ ਲਿਹੁ ਬਾਰੀ ਸਰਵ ਠੋਰ ਮੋਹ ਸਹਾਈ ਦੁਸ਼ਟ ਤੋਕਤੇ ਲਿਓ ਬਚਾਈ ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਜੀ ਕੀ ਫਤਿਹ ੴ ਸਤਿਗੁਰ ਪ੍ਰਸਾਦ ਕਬਿਓ ਬਾਚ ਬੇਨਤੀ ਚੋਪਈ ਹਮਰੇ ਕਰਹਾ ਦੈ ਰਛਾ ਪੂਰਨ ਹੋਏ ਚਿਤ ਕੇਚਾ ਤਵ ਚਰਨਨ ਮਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਤ ਸਮੈ ਤੁਮ ਕਾ ਵਾਪਹਾ ਦੇ ਮੋਹਿ ਬਚਾਵੋ ਸੁਖੀ ਬਸੈ ਮੋਰ ਪਰਵਾਰਾ ਸੇਵਕ ਸਿਖ ਸਵੈ ਕਰਤਾਰਾ ਮੋਰ ਛਾ ਨਿਜ ਕਰਦਾ ਕਰੀਐ ਸਭੈ ਰਣ ਕੋ ਆਜ ਸੰਗਰੀਐ ਪੂਰਨ ਹੋਏ ਹਮਾਰੇ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮੇ ਸਾੜ ਕੋਈ ਵਰਣਾ ਧਿਆਉ ਜੋ ਵਰ ਚਾਹੋ ਸੋ ਤੁਮ ਤੇ ਪਾਓ ਸੇਵਕ ਸਖਾਂ ਮਾਰੇ ਤਾਰੀਐ ਚੁਣ ਚੁਣ ਸਤਰ ਹਮਾਰੇ ਮਾਰੀਐ ਆਪਹਾ ਦੇ ਮੁਝੇ ਉਪਰੀਏ ਮਰਨ ਕਾਲ ਕਾ ਤਰਾਸ ਨਿਵਰੀਐ ਹੋ ਜੋ ਸਦਾ ਹਮਾਰੇ ਪਛਾ ਸ੍ਰੀ ਅਸਤੁ ਜੋ ਕਰਿਓ ਰੱਛਾ ਰਾਖ ਲਿਓ ਮੋਹੇ ਰਾਖਣ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਣ ਕੇ ਹੰਤਾ ਤਮੋਹ ਪ੍ਰਿਚ ਉਤਰ ਦਸ ਕੰਤਾ ਕਾਲ ਪਾਏ ਬ੍ਰਹਮਾ ਪੁੱਤਰਾ ਕਾਲ ਪਾਏ ਸ਼ਿਵ ਜੋ ਅਵਤਾਰ ਕਾਲ ਪਾਏ ਕਰਬਿਸ਼ਣ ਪ੍ਰਕਾਸ਼ ਸਕਲ ਕਾਲ ਕਾ ਕੀ ਆਤਮਾ ਸਾ ਜਵਣ ਕਾਲ ਜੋਗੀ ਸ਼ਿਵ ਕੀ ਓ ਪੇਦ ਰਾਜ ਬ੍ਰਹਮਾ ਜੋਥਿਓ ਜਵਣ ਕਾਲ ਸਭ ਲੋਕ ਸੁਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਣ ਕਾਲ ਸਭ ਜਗਤ ਬਣਾਇਓ ਦੇਵ ਦੇਤ ਜਛਨੇ ਉਪਜਾਇਓ ਆਦਿ ਅੰਤੇ ਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤੇ ਸਹੀ ਕੋ ਹਮਾਰੇ ਸਕਲ ਪ੍ਰਜਾ ਜਿਨੇ ਆਪ ਸਵਾਰੀ ਸਿਵਕਣ ਕੋ ਸਭ ਗੁਣ ਸੁਖ ਦਿਓ ਸਤਰਣ ਕੋ ਪਲ ਮੋਹ ਬਦਕਿਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੇ ਤੇ ਕੁੰਚਰ ਅਸਥੁਲਾ ਸ ਪ੍ਰਕਿਰਪਾ ਦ੍ਰਿਸ਼ਟ ਕਰ ਫੁਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਇਕ ਏਕੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੀ ਜਾਨੈ ਜਬ ਯੁਧ ਕਰਕ ਕਰਾ ਕਰਤਾਰਾ ਪ੍ਰਜਾ ਤਰਤ ਤਬ ਦੇ ਅਪਾਰਾ ਜਬ ਆ ਕਰਕ ਕਰਤ ਹੋ ਕਭੂ ਤੁਮ ਮੈਂ ਮਿਲਤ ਦੇ ਤਰ ਸਭੂ ਜਿਤੇ ਬਦਨ ਸ੍ਰਿਸ਼ਟ ਸਭ ਤਾਰੇ ਆਪਿ ਆਪਨੇ ਬੂਝੂ ਚਾਰੈ ਤੁਮ ਸਭ ਹੀ ਤੇ ਰਹਤ ਨੰਦਾਲਮ ਜਾਣਤ ਪੇਦ ਪੇਦ ਅਰਿਆਲਮ ਨਰੰਕਾਰ ਨਿਰਬਿਕਾ ਨਰਲੰਭ ਆਦਾ ਨੀਲਾ ਨਾਦ ਸੰਭ ਤਾਕਾ ਮੂੜ ਚਾਰਤ ਪੇਦਾ ਜਾ ਕੋ ਪੇਵ ਨ ਪਾਵਤ ਬੇਦਾ ਤਾਕੋ ਕਰਪਾ ਹਣਿ ਅਨੁਮਾਨਤ ਮਹਾਮੂੜ ਕਛ ਪੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਰੰਕਾਰ ਕਾ ਚਿਨਤ ਨਹਿ ਪਿਵ ਆਪਿ ਆਪਨੇ ਬੁੱਧ ਹੈ ਜੇਤੀ ਵਰਨਤ ਪਿੰਨ ਪਿੰਨ ਤਹ ਤੇਤੀ ਤਮਰਾ ਲਖਾ ਨਾ ਜਾਏ ਪਸਾਰਾ ਕੇ ਵਿਦ ਸਜਾ ਪ੍ਰਥਮ ਸੰਸਾਰਾ ਏ ਕੈ ਰੂਪਨ ਉਪਸਰੂਪ ਰੰਗ ਭਇਓ ਰਾਪ ਕਹੀ ਫੁੱਪਾ ਅੰਡਜ ਜੇਰਜ ਸਿਤਜ ਕਿੰਨੀ ਉਤਪਜ ਖਾਨ ਬਹੌਰ ਚ ਦਿਨੀ ਕਹੋ ਫੋਲ ਰਾਜਾ ਹ ਬੈਠਾ ਕਹੋ ਸਿੰਪਟ ਪਰ ਸਿੰਘ ਕਰ ਕੈਠਾ ਸਗਰੇ ਸ੍ਰਿਸ਼ਟ ਦਿਖਾਇ ਚੰਪਵਾ ਜੁਗਾ ਸਰੋਸਯੰ ਪਵ ਅਵਰਛਾ ਮੇਰੇ ਤੁਮ ਕਰੋ ਸਿੱਖੋ ਬਾਰ ਅਸਿਕ ਸੰਗਰੋ दुष्ट जेते उठवत उत्पात आस कलमलेच करो रणकटा जे अस तुज तव सरनी परे तिनके दुष्ट दुखै तव मरे पुरख जवन पग परे तिहारे तिनके तुम संकट सब तारे जो कल को एक बार त्याह है ताके कल निकने है रच्छा होए ताहे सब कला दुष्ट रिष्ट डरे तत्काला कृपा दृष्टन जायन हर हो ताके ताप तनक मोह हर हो ਰਿੱਧ ਸਿੱਧ ਕਰਮੋਂ ਸਭ ਹੋਈ ਦੁਸ਼ਟ ਸਾ ਸਵੈ ਸਕੇ ਨਾ ਕੋਈ ਇੱਕ ਬਾਰ ਜਿੰਦ ਤਮੈ ਸੰਬਾਰਾ ਕਾਲ ਵਾਸਤੇ ਤਾਹੇ ਉਬਾਰਾ ਜਨਰ ਨਾਮ ਤੇ ਹਾਰੋ ਕਾਹਾ ਦਾਰ ਦੁਸ਼ਟ ਦੋਖ ਤੇ ਰਹਾ ਖੜਗ ਕੇਤ ਮੈਂ ਸਰਨ ਤਿਹਾਰੀ ਆਪਹਾ ਦੇ ਲਿਹੋ ਬਾਰੀ ਸਰਵ ਠੋਰ ਮੋਹੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਖੜਗ ਕੇਤ ਮੈਂ ਸਰਨ ਤਿਹਾਰੀ ਆਪਹਾ ਦੇ ਲਿਹੋ ਬਾਰੀ ਸਰਵਟੋਰ ਮੋਹੋ ਸਹਾਈ ਦੁਸ਼ਟ ਦੋਗਤੇ ਲਿਓ ਬਚਾਈ ਵਾਹਿਗੁਰਜ ਕਾ ਖਾਲਸਾ ਵਾਹਿਗੁਰਜ ਕੀ ਫਤਿਹ ਇਕ ਓੰਕਾਰ ਸਤਗੁਰ ਪ੍ਰਸਾਦ ਕਬਿਓ ਬਾਚ ਬੇਨਤੀ ਚੋਪਈ ਹਮਰੇ ਕਰੋ ਹਾ ਦੈਰਛਾ ਪੂਰਨ ਹੋਏ ਚਿਤ ਕੀ ਛਾ ਤਵ ਚਰਨਨ ਮਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੋਸਤ ਸਵੇ ਤੁਮ ਕਾ ਵਾਪਹਾ ਦੇ ਮੋਹਿ ਬਚਾਵੋ ਸੁਖੀ ਬਸੈ ਮੋਰ ਪਰਵਾਰਾ ਸੇਵਕ ਸਿਖ ਸਵੇ ਕਰਤਾਰਾ ਮੋਰ ਛਾ ਨਿਜ ਕਰਦਾ ਕਰੀਐ ਸਭੈ ਰਣ ਕੋ ਆਜ ਸੰਗਰੀਐ ਪੂਰਨ ਹੋਏ ਹਮਾਰੇ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮੈ ਸਾੜ ਕੋਈ ਵਰਣਾ ਧਿਆਉ ਜੋ ਵਰ ਚਾਉ ਸੋ ਤੁਮਤੇ ਪਾਉ ਸੇਵਕ ਸਿਕਾ ਮਾਰੇ ਤਾਰੀ ਐ ਚੁਣ ਚੁਣ ਸਤਰੇ ਹਮਾਰੇ ਮਾਰੀ ਐ ਆਪਹਾ ਦੇ ਮੁਝੇ ਉਪਰੀਏ ਮਰਨ ਕਾਲ ਕਾ ਤਰਾਸ ਨਿਵਰੀ ਐ ਹੋ ਜੋ ਸਦਾ ਹਮਾਰੇ ਪਛਾ ਸ੍ਰੀ ਅਸਤੋ ਜੋ ਕਰਿਓ ਰੱਛਾ ਰਾਖ ਲਿਓ ਮੋਹੇ ਰਾਖਣ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਣ ਕੇ ਹੰਤਾ ਤਮਹੋ ਪੁਰੇ ਚੋਤਰ ਦਸ ਕੰਤਾ ਕਾਲ ਪਾਏ ਬ੍ਰਹਮਾ ਅਵਤਾਰ ਕਾਲ ਪਾਏ ਸ਼ਿਵ ਜੋ ਅਵਤਾਰ ਕਾਲ ਪਾਇ ਕਰ ਬਿਸ਼ਨ ਪ੍ਰਕਾਸ਼ ਸਕਲ ਕਾਲ ਕਾ ਕੀ ਆਤਮਾਸਾ ਜਵਣ ਕਾਲ ਜੋਗੀ ਸ਼ਿਵ ਕੀਓ ਭੇਦ ਰਾਜ ਬ੍ਰਹਮਾ ਜੋਥਿਓ ਜਵਣ ਕਾਲ ਸਭ ਲੋਕ ਸੁਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਣ ਕਾਲ ਸਭ ਜਗਤ ਬਣਾਇਓ ਦੇਵ ਦੇਤ ਜਛਨੇ ਉਪਜਾਇਓ ਆਦਿ ਅੰਤੇ ਕੇ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰਤ ਸਿਹੀ ਕੋ ਹਮਾਰੇ ਸਕਲ ਪ੍ਰਜਾ ਜਨੇ ਆਪ ਸਵਾਰੀ शिवकण को सब गुण सुख दीयो सतरण को पल मो बद कियो कट कट के अंतर की जानत भरे बुरे की पीर पहचानत चींटे ते कुंचर अस्तुला सा प्रकृपा दृष्ट कर फुल्ला संतन दुख पाए ते दुखी सुख पाए, पाए साधन के सुखी एक एक की पीर पहचान कट कट के पट पट की जान जब युद्ध करक करा करता रा प्रजा तरत तब दे अपारा ਜਬੇ ਆਕਰਖ ਕਰਤ ਹੋ ਕਭੂ ਤੁਮ ਮੈਂ ਮਿਲਤ ਦੇ ਤਰ ਸਭੂ ਜਿਤੇ ਬਦਨ ਸ੍ਰਿਸ਼ਟ ਸਭ ਤਾਰੇ ਆਪਿ ਆਪਨੇ ਬੂਝੋ ਚਾਰੈ ਤੁਮ ਸਭ ਹੀ ਤੇ ਰਹੈ ਤੰਦ੍ਰਾਲਮ ਜਾਣਤ ਪੇਦ ਭੇਦ ਅਰਿਆਲਮ ਨਰੰਕਾਰ ਨਿਰਭਿਕਾ ਨਿਰਲੰਭ ਆਧਾ ਨੀਲਾ ਨਾਦ ਸੰਭ ਤਾਕਾ ਮੂੜ ਚਾਰਤ ਪੇਦਾ ਜਾ ਕੋ ਪੇਵ ਨ ਪਾਵਤ ਬੇਦਾ ਤਾ ਕੋ ਕਰਪਾ ਹਣਿ ਅਨੁਮਾਨਤ ਮਹਾ ਮੂੜ ਕਚ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚਿਨਤ ਨਹਿ ਪਿਵ ਆਪਿ ਆਪਨੇ ਬੁੱਧ ਹੈ ਜੇਤੇ ਵਰਨਤ ਪਿੰਨ ਪਿੰਨ ਤਹ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕੇ ਵਿਦ ਸਜਾ ਪ੍ਰਥਮ ਸੰਸਾਰਾ ਏ ਕੈ ਰੂਪ ਅਨੁਪਸਰੂਪ ਅਰੰਤ ਭਇਓ ਰਾਪ ਕਹੀ ਫੁੱਪਾ ਅੰਡਜ ਜੇਰਜ ਸਿਤਜ ਕਿੰਨੀ ਉਤਪਜ ਖਾਨ ਬਹੌਰ ਚ ਦਿਨੀ ਕਹੋ ਹੋਲ ਰਾਜਾ ਹ ਬੈਠਾ ਕਹੋ ਸਿੰਪ ਟ ਪਰ ਸਿੰਘ ਕਰ ਕੈਠਾ ਸਗਰੇ ਸ੍ਰਿਸ਼ਟ ਦਿਖਾਇਆ ਚੰਪਵਾ ਜੁਗਾ ਸਰੋਸਯੰ ਪਵ ਅਵਰਛਾ ਮੇਰੀ ਤੁਮ ਕਰੋ ਸਿਖੋ ਬਾਰਸਿਕ ਸੰਗਰੋ ਦੁਸ਼ਟ ਜੇਤੇ ਉਟਵਤ ਉਤਪਾਤਾਸ ਕਲਮਲੇਚ ਕਰੋ ਰਣ ਘਤਾ ਜੇਸ ਤੁਜ ਤਵ ਸਰਨੇ ਪਰੇ ਤਿਨਕੇ ਦੁਸ਼ਟ ਦੁਖਹਿੰ ਤਵੈ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਤਿਨਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਤਿਆਹ ਹੈ ਤਾਂ ਕੇ ਕਲ ਨਿਕਨੇ ਹੈ ਰੱਛਾ ਹੋਏ ਤਾਹੇ ਸਭ ਕਲ ਆ ਦੁਸ਼ਟ ਰਿਸ਼ਟ ਟਰੇ ਤਤਕਾਲਾ ਕਿਰਪਾ ਦ੍ਰਿਸ਼ਤੰਜਨ ਹਰ ਹੋ ਤਾਂ ਕੇ ਤਾਪ ਤਨਕ ਮੋ ਹਰ ਹੋ ਰਿੱਧ ਸਿੱਧ ਕਰਮੋ ਸਭ ਹੋਈ ਦੁਸ਼ਟ ਸਾ ਸਵੈ ਸਕੇ ਨਾ ਕੋਈ ਇਕ ਬਾਰ ਜਿੰਤ ਮੈਂ ਸੰਬਾਰਾ ਕਲ ਵਾਸਤੇ ਤਾਹੇ ਉਬਾਰਾ ਜਨਰ ਨਾਮ ਤੇ ਹਾਰੋ ਕਾਹਾ ਦਾਰ ਦੁਸ਼ਟ ਦੁਖ ਤੇ ਰਹਾ ਖੜਗ ਕੇਤ ਮੈਂ ਸਰਨ ਤਿਹਾਰੀ ਆਪਾ ਦੇ ਲਿਓ ਬਾਰੀ ਸਰਵ ਠੋਰ ਮੋਹੋ ਸਹਾਈ ਦੁਸ਼ਟ ਤੋਕਤੇ ਲਿਓ ਬਚਾਈ ਖੜਗ ਕੇਤ ਮੈਂ ਸਰਨ ਤਿਹਾਰੀ ਆਪਾ ਦੇ ਲਿਓ ਬਾਰੀ ਸਰਵ ਠੋਰ ਮੋਹੋ ਸਹਾਈ ਦੁਸ਼ਟ ਤੋਕਤੇ ਲਿਓ ਬਚਾਈ ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਜੀ ਕੀ ਫਤਿਹ ੴ ਸਤਿਗੁਰ ਪ੍ਰਸਾਦ ਕਬਿਓ ਬਾਚ ਪੇਣਤੀ ਚੋਪਈ ਹਮਰੇ ਕਰੋ ਹਾ ਦੈ ਰਛਾ ਪੂਰਨ ਹੋਏ ਚਿਤ ਕੀ ਇਛਾ ਤਵ ਚਰਨਨ ਮਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰ ਹਮਰੇ ਦੁਸ਼ਤ ਸਵੇ ਤੁਮ ਕਾ ਵਾ ਪਹਾ ਦੇ ਮੋਹਿ ਬਚਾਵੋ ਸੁਖੀ ਬਸੈ ਮੋਰ ਪਰਵਾਰਾ ਸੇਵਕ ਸਿਖ ਸਵੇ ਕਰਤਾਰਾ ਮੋਰ ਛਾ ਨਿਜ ਕਰਦਾ ਕਰੀਐ ਸਭ ਪੈਰਨ ਕੋ ਅਜ ਸੰਗਰੀਐ ਪੂਰਨ ਹੋਏ ਹਮਾਰੇ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮੈ ਸਾੜ ਕੋਈ ਵਰਣਾ ਧਿਆਉ ਜੋ ਵਰ ਚਾਉ ਸੋ ਤੁਮਤੇ ਪਾਉ ਸਿਵਕ ਸਖਮਾਰੇ ਤਾਰੀਐ ਚੁਣ ਚੁਣ ਸਤਰ ਹਮਾਰੇ ਮਾਰੀਐ ਆਪਹਾ ਦੇ ਮੁਝੇ ਉਪਰੀਏ ਮਰਨ ਕਾਲ ਕਾ ਤਰਾਸ ਨਿਵਰੀਐ ਹੋ ਜੋ ਸਦਾ ਹਮਾਰੇ ਪਛਾ ਸ੍ਰੀ ਅਸਤੋ ਜੋ ਕਰਿਓ ਰੱਛਾ راکھ لیو موہ راکن ہارے صاحب سنت سہائے پیارے دین بند دوشن کے ہنتا تم مہا پری چوتر دس کنتا کال پائے برمہ بھترا کال پائے سب جو کال پائے کر بسن پرکاسا سکل کال کا کیا تماسا جون کال جو کی سب کیو بید راج برمہ جو تھیو جون کال سب لوگ سبارا نمسکار ہے تاہیں ہمارا ਜਵਨ ਕਾਲ ਸਭ ਜਗਤ ਬਣਾਇਓ ਦੇਵ ਦਾਇਤ ਜੱਛਨੇ ਉਪਜਾਇਓ ਆਦਿ ਅੰਤੇ ਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤੇ ਸਹੀ ਕੋ ਹਮਾਰੇ ਸਕਲ ਪ੍ਰਜਾ ਜਿਨੇ ਆਪ ਸਵਾਰੀ ਸਿਵਕਣ ਕੋ ਸਭ ਗੁਣ ਸੁਖ ਦਿਓ ਸਤਰਣ ਕੋ ਪਲ ਮੋਹ ਬਦਕਿਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੇ ਤੇ ਕੁੰਚਰ ਅਸਥੁਲਾ ਸਭ ਪ੍ਰਕਿਰਪਾ ਦ੍ਰਿਸ਼ਟ ਕਰ ਫੁੱਲਾ संतन दुख, दुख पाए ते दुखी सुख पाए साधन के सुखी एक एक की पीर पहचानै कट कट के पट पट, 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 पट की जानै जब युद्ध करक करा तर्त तर्त करक करता रा प्रजा तरत तब दे अपारा जब या करक करत हो कबहु तुम मैं मिलत दे तर सबहु जेते बदन सृष्टि सबतारै आप ही अपने भुजा उचारै तुम सब ही ते रहत त्रैंदरालम जानत भेद भेद अरि आलम ਨਰੰਕਾਰ ਨਿਰਭਿਕ ਨਰਲੰਭ ਆਦ ਨੀਲ ਅਨਦ ਸੰਭ ਤਾਕਾ ਮੂੜ ਚਾਰਤ ਪੇਦਾ ਜਾ ਕੋ ਪੇਵ ਨ ਪਾਵਤ ਬੇਦਾ ਤਾਕੋ ਕਰਪਾ ਹਣਿ ਅਨੁਮਾਨਤ ਮਹਾ ਮੂੜ ਕਚ ਪੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਰੰਕਾਰ ਕਾ ਚੀਨਤ ਨਹਿ ਪਿਵ ਆਪਿ ਆਪਨੇ ਬੁੱਧ ਹੈ ਜੇਤੀ ਵਰਨਤ ਪਿੰਨ ਪਿੰਨ ਤਹ ਤੇਤੀ ਤਮਰਾ ਲਖਾ ਨਾ ਜਾਏ ਪਸਾਰਾ ਕੇ ਵਿਦ ਸਜਾ ਪ੍ਰਥਮ ਸੰਸਾਰਾ ਏ ਕੈ ਰੂਪਨ ਉਪਸਰੂਪ ਰੰਗ ਭਇਓ ਰਾਪ ਕਹੀ ਫੁੱਪਾ ਅੰਡਜ ਜੇਰਜ ਸਿਤਜ ਕਿੰਨੀ ਉਤਪਜ ਖਾਨ ਬਹੌਰ ਚ ਦਿਨੀ ਕਹੋ ਫੁੱਲ ਰਾਜਾ ਹ ਬੈਠਾ ਕਹੋ ਸਿੰਮਟ ਪਰ ਸ਼ੰਕਰ ਕੈਠਾ ਸਗਰੇ ਸ੍ਰਿਸ਼ਟ ਦਿਖਾਏ ਚੰਪਵਾ ਜੁਗਾ ਸਰੂਸਯੰ ਪਵ ਅਵਰੱਛਾ ਮੇਰੀ ਤੁਮ ਕਰੋ ਸਿੱਖੋ ਬਾਰਸਕ ਸੰਗਰੋ दुष्ट जेते उठवत उत्पाता सकलमलेच करो रणकाटा जे अस तुज तव सरने परे तिनके दुष्ट दुखै तवै मरे पुरख चवन पग परे तिहारे तिनके तुम संकट सब तारे जो कल को एक बार त्याह है ताके कल निक न है रछा होए ताहे सब कला दुष्टरिष्ट तरे तत्काला कृपा दृष्टन जायन हर हो ताके ताप तनक मोह हर हो ਰਿੱਧ ਸਿੱਧ ਕਰਮੋਂ ਸਭ ਹੋਈ ਦੁਸ਼ਟ ਸਾ ਸਵੈ ਸਕੇ ਨਾ ਕੋਈ ਇੱਕ ਬਾਰ ਜਿੰਤ ਮੈਂ ਸੰਭਾਰਾ ਕਾਲ ਵਾਸਤੇ ਤਾਹੇ ਉਬਾਰਾ ਜਿੰਨਰ ਨਾਮ ਤੇ ਹਾਰੋ ਕਾ ਹਾਦਾਰ ਦੁਸ਼ਟ ਦੋਖ ਤੇ ਰਹਾ ਖੜਗ ਕੇਤ ਮੈਂ ਸਰਨ ਤੇ ਹਾਰੀ ਆਪ ਹਾ ਦੇ ਲਿਓ ਬਾਰੀ ਸਰਵ ਥੋਰ ਮੋਹ ਹੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਖੜਗ ਕੇਤ ਮੈਂ ਸਰਨ ਤੇ ਹਾਰੀ ਆਪ ਹਾ ਦੇ ਲਿਓ ਬਾਰੀ ਸਰਵਟੌਰ ਮੋਹੋ ਸਹਾਈ ਦੁਸ਼ਟ ਦੋਗਤੇ ਲਿਓ ਬਚਾਈ ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਜੀ ਕੀ ਫਤਿਹ